ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ New Punjab ਮੀਡੀਆ। ਇਸ ਟਾਈਮ ਅਸੀਂ ludhiana Dhandari ਤੇ ਰੇਲਵੇ ਸਟੇਸ਼ਨ ਦੇ ਬਿਲਕੁਲ ਕੋਲ ਖੜੇ ਹਾਂ ਤੇ ਅਸੀਂ ਇੱਧਰ ਹੈਗੇ ਹਾਂ ਜੀ ਜੀਟੀ ਰੋਡ ਦੇ ਉੱਪਰ। ਸੋ ਤੁਸੀਂ ਇੱਥੇ ਦੇਖ ਸਕਦੇ ਹੋ, ਅੱਗੇ ਦੇਖੋ ਕੋਈ ਕੱਟ ਨਹੀਂ ਹੈਗਾ ਪਿੱਛੋਂ, ਨਾ ਪਿੱਛੋਂ ਤੁਸੀਂ ਦੇਖੋ ਕੋਈ ਕੱਟ ਹੈਗਾ। ਹੁਣ ਜੇ ਤੁਸੀਂ ਆ ਆਪਣਾ ਓਸਵਾਲ ਕੈਂਸਰ ਹਸਪੀਟਲ ਜੇ ਤੁਸੀਂ ਫਲਾਈਓਵਰ ਚੜ੍ਹ ਗਏ, ਇੱਕ ਕੱਟ ਤੁਹਾਨੂੰ ਸ਼ੇਰਪੁਰ ਦਾ ਮਿਲਣਾ ਬਸ। ਜੇ ਤੁਸੀਂ ਗਲਤੀ ਨਾਲ ਉਹ ਸ਼ੇਰਪੁਰ ਵਾਲਾ ਮਤਲਬ ਫਲਾਈਓਵਰ ਚੜ੍ਹ ਗਏ, ਫਿਰ ਤੁਹਾਨੂੰ ਰਾਸਤੇ ਦੇ ਵਿੱਚ ਕਿਤੇ ਕੋਈ ਕੱਟ ਨਹੀਂ ਮਿਲਣਾ, ਠੀਕ ਹੈ। ਬਟ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਰੇਲਵੇ ਸਟੇਸ਼ਨ ਹੈਗਾ ਸਰਕਾਰੀ ਇਹ, ਜਿਹਦੇ ਵਿੱਚ ਕਿ ਸੈਂਟਰ ਦਾ ਕੰਟਰੀਬਿਊਸ਼ਨ ਹੈਗਾ ਸਾਰਾ, ਠੀਕ ਹੈ। ਰੇਲਵੇ ਸਟੇਸ਼ਨ ਜੋ ਕਿ ਢੰਡਾਰੀ ਕਲਾਂ ਦਾ ਰੇਲਵੇ ਸਟੇਸ਼ਨ ਹੈਗਾ, ਤੇ ਇਹ ਦੇਖੋ ਸਭ ਤੋਂ ਵੱਡਾ ਸਭ ਤੋਂ ਵੱਡਾ ਰੈਵਨਿਊ ਜਨਰੇਟ ਕਰਨ ਵਾਲਾ ਸੈਕਟਰ ਹੈਗਾ ਇੰਨੇ ਵੱਡੇ ਲੈਵਲ ਤੇ। ਤੇ ਸਰਕਾਰ ਦੇ ਜਿਹੜੇ ਇੰਜੀਨੀਅਰ ਹੈਗੇ ਨੇ, ਜਿਹੜੇ ਕਿ ਆ ਚਾਹੇ ਪੁਲ ਬਣਾਉਂਦੇ ਨੇ, ਚਾਹੇ ਸੜਕਾਂ ਬਣਾਉਂਦੇ ਨੇ, ਤੇ ਉਹਨਾਂ ਨੂੰ ਇਸ ਚੀਜ਼ ਬਾਰੇ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਕਿ ਯਾਰ ਜਿੱਥੇ ਇੱਕ ਪਬਲਿਕ ਪਲੇਟਫਾਰਮ ਹੈਗਾ, ਜਿੱਥੇ ਕਿ ਲੋਕ ਇੰਨੀ ਗਿਣਤੀ ਦੇ ਵਿੱਚ ਆਉਂਦੇ ਨੇ, ਰੋਜ਼ ਦੀ ਆਵਾਜਾਈ ਹੁੰਦੀ ਆ, ਤੇ ਇੱਥੋਂ ਇੱਕ ਕੱਟ ਹੋਣਾ ਚਾਹੀਦਾ ਸੀ, ਲਾਜ਼ਮੀ ਹੋਣਾ ਚਾਹੀਦਾ ਸੀਗਾ। ਨਹੀਂ ਤਾਂ ਦੇਖੋ ਜਿਹੜਾ ਬੰਦਾ ਜੇ ਇੱਕ ਵਾਰੀ ਉਹ ਸ਼ੇਰਪੁਰ ਵਾਲਾ ਜਿਹੜਾ ਫਲਾਈਓਵਰ ਚੜ੍ਹ ਗਿਆ, ਉਹ ਅੱਗੇ ਜਾ ਕੇ ਘੱਟੋ ਘੱਟ ਨਹੀਂ ਤਾਂ ਦੋ ਢਾਈ ਕਿਲੋਮੀਟਰ ਅੱਗੇ ਜਾਊਗਾ, ਫਿਰ ਉਹ ਰੋਂਗ ਸਾਈਡ ਆਊਗਾ। ਸੋ ਤੁਸੀਂ ਕੀ ਕਹਿਣਾ ਚਾਹੋਗੇ ਸੰਗਤ ਜੀ? ਪਲੀਜ਼ ਕਮੈਂਟ ਕਰਕੇ ਦੱਸੋ, ਇਹ ਸਰਕਾਰ ਨੇ ਜੋ ਚੀਜ਼ ਕੀਤੀ ਆ ਉਹ ਸਹੀ ਕੀਤੀ ਹੈ ਜਾਂ ਫਿਰ ਗਲਤ ਕੀਤੀ ਆ? ਇਹ ਪਲੇਟਫਾਰਮ ਜਿਹੜਾ ਹੈਗਾ ਪਬਲਿਕ ਪਲੇਟਫਾਰਮ ਆ ਤੇ ਸਰਕਾਰ ਨੂੰ ਬਹੁਤ ਵੱਡੇ ਲੈਵਲ ਤੇ ਰੈਵਨਿਊ ਜਨਰੇਟ ਹੁੰਦਾ ਸ ਇਹ ਆਪਣਾ ਰੇਲਵੇ ਸਟੇਸ਼ਨ ਤੋਂ, ਰੇਲਵੇ ਤੋਂ। ਸੋ ਕੀ ਆਮ ਪਬਲਿਕ ਵਾਸਤੇ, ਚਾਹੇ ਆਮ ਪਬਲਿਕ ਆ ਚਾਹੇ ਵੱਡੇ ਲੈਵਲ ਤੇ ਲੋਕ ਹੈਗੇ ਆ, ਰੇਲਵੇ ਦੇ ਵਿੱਚ ਤਾਂ ਸਾਰੇ ਮਤਲਬ ਸਫ਼ਰ ਕਰਦੇ ਆ, ਸੋ ਕੀ ਇੱਥੋਂ ਕੱਟ ਹੋਣਾ ਚਾਹੀਦਾ ਸੀ ਕਿ ਨਹੀਂ ਹੋਣਾ ਚਾਹੀਦਾ ਸੀ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਦੇਸ਼ ਵਿਦੇਸ਼ ਦੀਆਂ ਹੋਰ ਵੀ ਖਬਰਾਂ ਜਾਣਨ ਲਈ, ਦੇਖਣ ਲਈ ਵੇਖਦੇ ਰਹੋ New Punjab ਮੀਡੀਆ। ਧੰਨਵਾਦ।